ਭਾਵੇਂ ਕਿ ਤੁਸੀਂ ਪਿਛਲੀ ਖਬਰ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਨਸ਼ੇ ਦੇ ਮਾਮਲੇ ਦੇ ਵਿੱਚ ਸੁਸ਼ੀਲ ਰਿੰਕੂ ਦੇ ਨਾਮ ਹੋਰ ਕਈ ਵੱਡੇ ਚਿਹਰਿਆਂ ਦੀ ਲਿਸਟ ਸੁਣੀ ਹੋਣੀ ਹੈ, ਪਰ ਇਸ ਸਭ ਦੇ ਵਿੱਚ ਹੁਣ ਸੁਸ਼ੀਲ ਰਿੰਕੂ ਦੇ ਵੱਲੋਂ ਵੀ ਚਰਨਜੀਤ ਸਿੰਘ ਚੰਨੀ ਨੂੰ ਜਵਾਬ ਆ ਗਿਆ ਹੈ ਜਨਾਬ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਜਲੰਧਰ ਤੋਂ ਭਾਜਪਾ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਪਹੁੰਚੇ। ਉੱਥੇ ਹੀ ਮੀਡੀਆ ਨੂੰ ਸੰਬੋਧਨ ਕਰਦਿਆਂ ਹੋਇਆਂ ਜਿੱਥੇ ਉਹਨਾਂ ਨੇ ਕਿਸਾਨਾਂ ਦੀ ਗੱਲ ਕੀਤੀ, ਤਾਂ ਇਸ ਮੌਕੇ ਜੋ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਨਸ਼ੇ ਦੇ ਮਾਮਲੇ ਦੇ ਵਿੱਚ ਸੁਸ਼ੀਲ ਰਿੰਕੂ ਹੋਰਾਂ ਦਾ ਨਾਮ ਲਿਆ ਗਿਆ ਸੀ, ਉਸ ਤੋਂ ਬਾਅਦ ਜਵਾਬ ਸਾਹਮਣੇ ਆ ਗਿਆ ਹੈ ਸੁਸ਼ੀਲ ਰਿੰਕੂ ਭਾਜਪਾ ਤੋਂ ਉਮੀਦਵਾਰ ਦਾ। ਜਿਸ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਪੂਰੇ ਕਾਟੋ ਕਲੇਸ਼ ਦੇ ਵਿੱਚ ਨਸ਼ੇ ਦੇ ਅਸਲ ਸੌਦਾਗਰ ਕੌਣ ਨੇ? ਜ਼ਰੂਰ ਕਮੈਂਟ ਰਾਹੀਂ ਦੱਸਣ ਦੀ ਕੋਸ਼ਿਸ਼ ਕਰਨਾ।
ਸਮਝਦਾ ਕਿ ਪੰਜ ਤਰਫੇ ਮੁਕਾਬਲੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਸਾਡਾ ਵੋਟਰ ਹੈ, ਇਹ ਕੰਸੋਲੀਡੇਟ ਹੈ ਔਰ ਪੰਜ ਤਰਫਾ ਮੁਕਾਬਲਾ ਦਾ ਸਿੱਧਾ ਫਾਇਦਾ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਇਹਨਾਂ ਚੋਣਾਂ ਦੇ ਵਿੱਚ ਮਿਲਣ ਵਾਲਾ ਹੈ।
ਸਰ, ਬਾਈ ਇਲੈਕਸ਼ਨ 'ਚ ਦੇਖਿਆ ਸੀ ਕਿ ਪਿੰਡਾਂ ਵਿੱਚ ਘਾਟਾ ਰਿਹਾ ਸੀਗਾ ਬੀਜੇਪੀ ਨੂੰ, ਇਸ ਬਾਰੇ ਕੀ ਲੱਗਦਾ ਪਿੰਡਾਂ 'ਚ ਮਾਹੌਲ?
ਦੇਖੋ, ਗੱਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਕੰਮ ਕੀਤੇ ਆ, ਡਿਵੈਲਪਮੈਂਟ ਕਰਵਾਈ ਹੈ ਔਰ ਜਿਹੜੇ ਸੂਬੇ ਜਿਨ੍ਹਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ, ਜਿਸ ਤਰੀਕੇ ਦੇ ਨਾਲ ਉਹ ਸੂਬੇ ਅੱਜ ਅੱਗੇ ਵਧੇ ਆ ਔਰ ਬੜੀ ਮੈਂ ਮਤਲਬ ਅਫਸੋਸ ਨਾਲ ਕਹਿ ਸਕਦਾ ਕਿ ਪੰਜਾਬ ਜਿਹੜਾ ਪਹਿਲੇ ਨੰਬਰ ਦਾ ਸੂਬਾ ਹੁੰਦਾ ਸੀ, ਅੱਜ 17ਵੇਂ ਨੰਬਰ ਤੇ ਚਲਾ ਗਿਆ ਔਰ ਅੱਜ ਪੰਜਾਬ ਨੂੰ ਦੁਬਾਰਾ ਮੁੜ ਪਹਿਲੇ ਨੰਬਰ ਤੇ ਲੈ ਕੇ ਆਣਾ, ਇਹ ਸਾਡੀ ਪ੍ਰਾਇਓਰਟੀ ਵੀ ਹੈ ਔਰ ਪੰਜਾਬ ਦੇ ਲੋਕਾਂ ਦੀ ਇਹ ਸੋਚ ਵੀ ਹੈ। ਪੰਜਾਬ ਦੇ ਲੋਕ ਚਾਹੁੰਦੇ ਆ ਕਿ ਜਿਸ ਤਰੀਕੇ ਦੇ ਨਾਲ ਕੇਂਦਰ ਦੇ ਵਿੱਚ ਮੋਦੀ ਸਾਹਿਬ ਦੀ ਸਰਕਾਰ ਹੈ, ਉਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚੋਂ ਵੀ ਉਹਨਾਂ ਦੇ ਕੈਂਡੀਡੇਟ ਹੈ ਜਿਹੜੇ ਵੱਧ ਤੋਂ ਵੱਧ ਜਿੱਤ ਕੇ ਜਾਣੇ ਚਾਹੀਦੇ ਆ, ਤਾਂ ਕਿ ਜਿਹੜੀ ਵਿਕਾਸ ਦੀ ਧਾਰਾ ਹੈ, ਇਹ ਪੰਜਾਬ ਵਾਲੇ ਪਾਸੇ ਵੀ ਹੈ ਜਿਹੜੀ ਆ ਸਕੇ।
ਸਰ, ਕੱਲ ਚੰਨੀ ਸਾਹਿਬ
लगातार विरोध हो रहा है बीजेपी के कैंडिडेट का पंजाब में, लगातार किसान उनका विरोध कर रहे हैं।
ਦੇਖੀਏ, ਮੈਂ ਨਹੀਂ ਸਮਝਦਾ ਕਿ ਜਿਹੜਾ ਕਿਸਾਨ ਹੈ ਉਹ ਸਾਡਾ ਵਿਰੋਧ ਕਰ ਰਿਹਾ। ਕਿਸਾਨ ਦੀ ਜਿਹੜੀ ਡੈਫੀਨੇਸ਼ਨ ਹੈ, ਕਿਸਾਨ ਤਾਂ ਇੱਕ ਮਿਹਨਤੀ ਮਜ਼ਦੂਰ, ਆਪਣਾ ਕੰਮ ਕਰਨ ਵਾਲਾ ਅੰਨਦਾਤਾ, ਜਿਹੜਾ ਦੁਨੀਆ ਦਾ ਪੇਟ ਭਰਦਾ। ਕਿਸਾਨ ਨੇ ਕਦੀ ਵੀ ਜਿਹੜਾ ਮੈਂ ਸਮਝਦਾ ਕਿ ਇਦਾਂ ਦੀ ਗੱਲ ਨਹੀਂ ਕੀਤੀ। ਅੱਜ ਤਾਂ ਜਿਹੜੇ ਵੀ ਲੋਕ ਇਹ ਵਿਰੋਧ ਕਰ ਰਹੇ ਆ, ਇਹ ਕਿਸਾਨ ਨਹੀਂ, ਇਹ ਸਰਕਾਰੀ ਕਿਸਾਨ ਹੈ।
ਸਰ, ਚੰਨੀ ਸਾਹਿਬ ਨੇ ਕੱਲ ਇੱਕ ਵੱਡਾ ਆਰੋਪ ਲਗਾਇਆ ਹੋਇਆ ਹੈ, ਕਹਿੰਦੇ ਕਿ ਸ਼ੀਤਲ ਤੇ ਰਿੰਕੂ ਪਹਿਲਾਂ ਇਕੱਠੇ ਸੀਗੇ ਤੇ ਹੁਣ ਸਟੇਜਾਂ ਤੇ ਵੀ ਇਕੱਠੇ ਆ ਗਏ, ਜਿੰਨੇ ਵੀ ਸ਼ਹਿਰ 'ਚ 2 ਨੰਬਰ ਦੇ ਕੰਮ ਹੁੰਦੇ ਆ, ਇਹੀ ਕਰਵਾ ਰਹੇ ਸੀ।
ਚਲੋ, ਮੇਰਾ ਤੇ ਸ਼ੀਤਲ ਦਾ 2 ਨੰਬਰ ਦਾ ਕੰਮ ਤਾਂ ਨਜ਼ਰ ਨਹੀਂ ਆਇਆ ਕੋਈ, ਪਰ ਚੰਨੀ ਸਾਹਿਬ ਨੇ ਜਿਹੜੇ 2 ਨੰਬਰ ਦੇ ਪੈਸੇ ਕਮਾਏ ਸੀਗੇ, ਉਹਦੇ ਉਹ ਕੇਸ ਜ਼ਰੂਰ ਭੁਗਤ ਰਿਹਾ। ਉਹਨਾਂ ਦੇ ਘਰ ਦੇ ਵਿੱਚੋਂ 10 ਕਰੋੜ ਰੁਪਈਆ ਫੜਿਆ ਗਿਆ।
ਡਰੱਗ ਦੀ ਸਮਗਲਿੰਗ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਬਹੁਤ ਘਟ ਗਈ ਸੀ ਔਰ ਜਦੋਂ ਚੰਨੀ ਸਾਹਿਬ ਨੇ ਚਾਰਜ ਲਿਆ ਤਾਂ ਡਰੱਗ ਹੈ ਜਿਹੜੀ ਜ਼ੋਰਾਂ ਤੇ ਵਿਕਣ ਲੱਗ ਪਈ। ਕੀ ਚੰਨੀ ਸਾਹਿਬ ਇਹ ਜਵਾਬ ਦੇ ਸਕਦੇ ਆ ਕਿ ਜਿਹੜੇ ਉਹਨਾਂ ਦੇ ਘਰ ਦੇ ਵਿੱਚੋਂ ਪੈਸੇ ਫੜੇ ਗਏ ਸੀ, ਕੀ ਉਹ ਰੇਤਾ ਦੀ ਸਮਗਲਿੰਗ ਦੇ ਸੀਗੇ ਜਾਂ ਡਰੱਗ ਦੀ ਸਮਗਲਿੰਗ ਦੇ ਸੀਗੇ?
सर, फॉर्मर मिनिस्टर मणिशंकर अय्यर का कहना है कि भारत को पाकिस्तान को सम्मान देना चाहिए क्योंकि उनके पास एटम बम है। अगर हम उन्हें सम्मान नहीं देंगे तो वो भारत के खिलाफ एटम बम का इस्तेमाल कर सकते हैं। कांग्रेस के फॉरेन मिनिस्टर।
ਦੇਖੀਏ, ਕਾਂਗਰਸ ਹੈ ਜਿਹੜੀ, ਜਿਹੜੇ ਵੀ ਉਹਦੀਆਂ ਅਲਾਇੰਸ ਪਾਰਟੀਆਂ, ਜੰਮੂ ਕਸ਼ਮੀਰ ਨੈਸ਼ਨਲ ਕਾਨਫਰੰਸ ਦੇ ਜਿਹੜੇ ਫਾਰੂਕ ਅਬਦੁੱਲਾ, ਉਹ ਵੀ ਇਹ ਗੱਲ ਕਹਿੰਦੇ ਆ, ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਇਹ ਡਰਾਇਆ ਜਾ ਰਿਹਾ ਇਹ ਗੱਲ ਕਹਿ ਕੇ ਕਿ ਪਾਕਿਸਤਾਨ ਦੇ ਕੋਲ ਐਟਮ ਬੰਬ ਹੈ। ਮੈਂ ਸਮਝਦਾ ਕਿ ਉਹ ਲੋਕ ਕੀ ਉਹ ਪਾਕਿਸਤਾਨ ਦੇ ਪੱਖ ਦੇ ਆ? ਕੀ ਇਹ ਕਾਂਗਰਸ ਪਾਰਟੀ ਦੇ ਜਿਹੜੀ ਜਿੰਨੀਆਂ ਵੀ ਅਲਾਇੰਸ ਪਾਰਟੀਆਂ ਅੱਜ ਪਾਕਿਸਤਾਨ ਨੂੰ ਪ੍ਰਮੋਟ ਕਰ ਰਹੀਆਂ ਔਰ ਭਾਰਤ ਦੇ ਲੋਕਾਂ ਨੂੰ ਜਿਹੜਾ ਡਰਾਉਣ ਦੀ ਕੋਸ਼ਿਸ਼ ਕਰ ਰਹੀਆਂ। ਪਰ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦੀ ਵਿਦੇਸ਼ ਨੀਤੀ ਹੈ, ਜਿਸ ਤਰੀਕੇ ਦੇ ਨਾਲ ਅੱਜ ਸਾਡਾ ਭਾਰਤ ਹੈ ਜਿਹੜਾ ਉਹ ਤਰੱਕੀ ਕਰ ਰਿਹਾ, ਅੱਗੇ ਵਧ ਰਿਹਾ ਔਰ ਸਾਡੇ ਜਿਹੜੇ ਨਾਲ ਦੇ ਦੇਸ਼, ਪਾਕਿਸਤਾਨ ਉਹੀ ਦੇਸ਼ ਹੈ ਜਿਹੜਾ ਹਿੰਦੁਸਤਾਨ ਦੇ ਨਾਲ ਹੀ ਆਜ਼ਾਦ ਹੋਇਆ ਸੀ। ਪਰ ਮੈਂ ਨਾ ਲੋਕ ਇੰਨਾ ਪਾਕਿਸਤਾਨੀ ਪ੍ਰੇਮ ਹੈ ਤਾਂ ਇਹ ਟਿਕਟਾਂ ਵੀ ਉੱਥੇ ਲੈਣ ਤੇ ਇਲੈਕਸ਼ਨ ਵੀ ਉੱਥੋਂ ਜਾ ਕੇ ਲੜ ਲੈਣ ਪਾਕਿਸਤਾਨ।
सर, रिंकू जी, एक संगरूर का मामला सामने है।
ਤੁਹਾਡੇ ਕਿਹੜੇ ਕਿਹੜੇ ਮੁੱਦੇ ਹੈਗੇ ਨੇ ਜਿਸ ਨੂੰ ਲੈ ਕੇ ਤੁਸੀਂ ਹੁਣ ਲੋਕਾਂ ਨੂੰ ਜਿਹੜਾ ਇਹ ਪੋਸਟ ਕਰਦੇ ਹੋਏ ਨਜ਼ਰ ਆ ਰਹੇ ਹੋ?
ਲੋਕ ਸਭਾ ਚੁਣਾਵ ਜਾਰੀ ਹੈ ਤੇ ਇਸ ਦੇ ਨਾਲ ਤੁਹਾਨੂੰ ਦੱਸ ਦਿੰਦੇ ਕਿ ਜਿਹੜਾ ਉਸ ਤੋਂ ਬਾਅਦ ਮੁੱਦਾ ਕੀ ਹੋਏਗਾ, ਏਜੰਡਾ ਕੀ ਹੋਏਗਾ?
ਦੇਖੋ, ਮੇਨ ਮੁੱਦੇ ਤਾਂ ਦੇਖੋ, ਪੰਜਾਬ ਦੇ ਵਿੱਚ ਮੁੱਦੇ ਹੀ ਮੁੱਦੇ ਆ ਨਾ ਇੱਥੇ।
ਮੇਨ ਮੁੱਦੇ।
ਜਲੰਧਰ ਦੀ ਜੇਕਰ ਅਸੀਂ ਗੱਲ
ਜਲੰਧਰ ਦੀ ਗੱਲ।
ਜਲੰਧਰ 'ਚ ਵੀ ਇੱਥੇ ਨਗਰ ਨਿਗਮ ਫੇਲ ਹੈ, ਜਿੰਨਾ ਵੀ ਸਾਡਾ ਰੂਰਲ ਜਿਹੜੇ ਡਿਪਾਰਟਮੈਂਟ ਹੈ, ਪੰਚਾਇਤੀ ਰਾਜ, ਉਹ ਫੇਲ ਹੈ। ਪੁਲਿਸ ਦੀ ਜੇ ਮੈਂ ਗੱਲ ਕਰਾਂ ਕਾਰਗੁਜ਼ਾਰੀ, ਅੱਜ ਨਸ਼ਾ ਜ਼ੋਰਾਂ ਤੇ ਵਿਕ ਰਿਹਾ, ਖੋਹ ਖੁਆਈ ਵੱਧ ਗਈ ਹੈ, ਕ੍ਰਾਈਮ ਵੱਧ ਗਿਆ। ਖਿਡਾਰੀ ਹੋਣ, ਚਾਹੇ ਵਪਾਰੀ ਹੋਣ, ਚਾਹੇ ਆਮ ਲੋਕ ਹੋਣ, ਅੱਜ ਜਿਹੜੇ ਹੈ, ਚਾਹੇ ਕਲਾਕਾਰ ਸਾਥੀ ਹੈ, ਅੱਜ ਜਿਹੜੇ ਹੈ ਪਰੇਸ਼ਾਨ ਹੈ। ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਇਹ ਬਿਲਕੁਲ ਜਿਹੜੀ ਹੈ ਪੰਜਾਬ ਦੇ ਵਿੱਚ ਬਰਬਾਦ ਹੋ ਚੁੱਕੀ ਹੈ।
रिंकू जी,
ਔਰ ਪੰਜਾਬ ਦੇ ਲੋਕ ਇਹ ਚਾਹੁੰਦੇ ਆ ਕਿ ਜਿਸ ਤਰੀਕੇ ਦੇ ਨਾਲ ਚੰਗਾ ਪ੍ਰਸ਼ਾਸਨ ਕੇਂਦਰ ਦੇ ਵਿੱਚ ਮੋਦੀ ਸਰਕਾਰ ਨੇ ਦਿੱਤਾ ਹੈ, ਉਸੇ ਤਰ੍ਹਾਂ ਦਾ ਜਿਹੜਾ ਪ੍ਰਸ਼ਾਸਨ ਅੱਜ ਪੰਜਾਬ ਦੇ ਵਿੱਚ ਵੀ ਹੋਵੇ।
रिंकू जी, रिंकू जी, आम आदमी पार्टी ने अपने अस्पतालों को लेकर, मोहल्ला क्लिनिक को लेकर बड़े बड़े दावे किए हैं, लेकिन संगरूर में एक मामला सामने आया। आंगनवाड़ी केंद्र में बच्चों को सिरप दी गई, वो 6 महीने पुरानी थी, एक्सपायरी सिरप थी, जिसके बाद बच्चे बीमार भी हुए, माँ बाप को लेके जाना पड़ा डॉक्टर के पास। तो इसे कैसे देखते हैं, क्योंकि अब उन पर कार्रवाई कर दी गई है?
ਦੇਖੋ, ਜਿਹੜਾ ਨੈਸ਼ਨਲ ਹੈਲਥ ਰੂਰਲ ਮਿਸ਼ਨ ਦਾ ਜਿੰਨਾ ਪੈਸਾ ਕੇਂਦਰ ਵੱਲੋਂ ਆਂਦਾ, ਅੱਜ ਉਸ ਪੈਸੇ ਦੇ ਨਾਲ ਜਿਹੜਾ ਖਿਲਵਾੜ ਕੀਤਾ ਜਾ ਰਿਹਾ। ਮੇਰੇ ਨਾਲ ਆਦਰਨੀय ਮਨੋਰੰਜਨ ਕਾਲੀਆ ਸਾਹਿਬ ਬੈਠੇ ਆ, ਇਹ ਹੈਲਥ ਮਿਨਿਸਟਰ ਸੀਗੇ। ਇਹਨਾਂ ਦੇ ਕਾਰਜਕਾਲ ਦੇ ਵਿੱਚ ਜਲੰਧਰ ਦਾ ਸਿਵਲ ਹਸਪੀਟਲ ਬਣਿਆ, ਇਹਨਾਂ ਦੇ ਕਾਰਜਕਾਲ ਦੇ ਵਿੱਚ ਜਲੰਧਰ ਦਾ ਪਿੰਮਸ ਬਣਿਆ। ਅੱਜ ਉਹਨਾਂ ਬਿਲਡਿੰਗਾਂ ਦੀ, ਉਹਨਾਂ ਹਸਪਤਾਲਾਂ ਦੀ ਜਿਹੜੀ ਹਾਲਤ ਇੰਨੀ ਮਾੜੀ ਹੈ ਕਿ ਉੱਥੇ ਕਾਟਨ, ਸ਼ਰਿੰਜਿਸ, ਛੋਟੀਆਂ-ਛੋਟੀਆਂ ਜਿਹੜੀਆਂ ਚੀਜ਼ਾਂ ਮਰੀਜ਼ਾਂ ਦੀਆਂ, ਉਹ ਵੀ ਜਿਹੜੀਆਂ ਜਲੰਧਰ ਦੀਆਂ ਸਵੈਮ ਸੇਵੀ ਸੰਸਥਾਵਾਂ ਉੱਥੇ ਦਾਨ ਕਰ ਰਹੀਆਂ। ਪਤਾ ਨਹੀਂ ਕਿਹੜੇ ਦਾਅਵੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈ। ਅੱਜ ਹੈਲਥ ਸਿਸਟਮ ਦਾ ਜਿਹੜਾ ਪੰਜਾਬ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਜਿਹੜਾ ਜਨਾਜ਼ਾ ਨਿਕਲਿਆ ਹੋਇਆ।
ਰਿੰਕੂ ਜੀ, ਚੰਨੀ ਜੀ ਦਾ ਕਹਿਣਾ ਹੈਗਾ ਕਿ ਹਰ ਬੰਦੇ ਦਾ ਸਟੈਂਡ ਹੁੰਦਾ, ਸਾਈਕਲ ਦਾ ਵੀ ਸਟੈਂਡ ਹੁੰਦਾ, ਰਿੰਕੂ ਜੀ ਦਾ ਕੋਈ ਸਟੈਂਡ ਨਹੀਂ।
ਚੰਨੀ ਜੀ ਦਾ ਜਿਹੜਾ ਸਟੈਂਡ ਹੈ, ਚੰਨੀ ਜੀ ਨੂੰ ਮੁੱਖ ਮੰਤਰੀ ਇਸੇ ਕਰਕੇ ਬਣਾਇਆ ਗਿਆ ਸੀ ਕਿ ਪੰਜਾਬ ਦੇ ਲੋਕਾਂ ਦਾ ਕੰਮ ਕਰੇ। ਔਰ ਅੱਜ ਚੰਨੀ ਜੀ ਦਾ ਸਟੈਂਡ ਤੁਸੀਂ ਵੇਖ ਲਓ ਕਿ ਇੱਥੇ ਨਾ ਉਹਨਾਂ ਨੇ ਮੁੱਖ ਮੰਤਰੀ ਰਹਿੰਦਿਆਂ ਕੋਈ ਸ਼ਡਿਊਲ ਕਾਸਟਾਂ ਦੇ ਲਈ ਕੰਮ ਕੀਤਾ, ਨਾ ਉਹਨਾਂ ਨੇ ਵਪਾਰੀਆਂ ਦੇ ਲਈ ਕੋਈ ਕੰਮ ਕੀਤਾ, ਨਾ ਸ਼ਹਿਰੀਆਂ ਦੇ ਲਈ, ਨਾ ਕਿਸਾਨਾਂ ਦੇ ਲਈ। ਸੋ ਸਟੈਂਡ ਆ ਜਿਹੜਾ ਉਹਨਾਂ ਦਾ ਕਲੀਅਰ ਏਜੰਡਾ। ਉਹਨਾਂ ਦਾ ਸਟੈਂਡ ਇਹ ਸੀਗਾ ਕਿ ਰਿਸ਼ਵਤ ਖਾਣੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ। ਜਿਹੜੇ ਪੈਸੇ ਉਹਨਾਂ ਦੇ ਘਰੋਂ ਫੜੇ ਗਏ ਆ, ਅੱਜ ਚੰਨੀ ਸਾਹਿਬ ਜ਼ਮਾਨਤ ਤੇ ਚੱਲ ਰਹੇ ਆ, ਪਰ ਉਹ ਦਿਨ ਦੂਰ ਨਹੀਂ ਜਿਸ ਦਿਨ ਆਉਣ ਵਾਲੇ ਸਮੇਂ 'ਚ ਵੱਡੀਆਂ ਕਾਰਵਾਈਆਂ ਜਿਹੜੀਆਂ ਹੋਣਗੀਆਂ।
ਰਿੰਕੂ ਜੀ, ਜਿਹੜਾ ਚੰਨੀ ਉਹਨਾਂ ਵੱਲੋਂ, ਰਿੰਕੂ ਜੀ,
ਕਿੰਨੀਆਂ ਗਿਣਦੇ ਹੋ? 13 ਸੀਟਾਂ ਦੇ ਵਿੱਚੋਂ 400 ਪਾਰ ਦੇ ਵਿੱਚ ਕਿੰਨਾ ਹਿੱਸਾ ਪੈਣ ਵਾਲਾ?
ਦੇਖੋ, ਗੱਲ ਹੈ ਕਿ ਮੈਂ ਗਿਣਤੀ ਤਾਂ ਨਹੀਂ ਦੱਸ ਸਕਦਾ, ਪਰ ਮੈਂ ਇਹ ਗੱਲ ਯਕੀਨੀ ਦੱਸ ਸਕਦਾ ਕਿ 13 ਸੀਟਾਂ ਦੇ ਵਿੱਚੋਂ ਸਾਰਿਆਂ ਨਾਲੋਂ ਵੱਡਾ ਅੰਕੜਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਹੋਏਗਾ।
ਰਿੰਕੂ ਜੀ, ਜਿਹੜਾ ਇੱਕ ਮਿੰਟ, ਤੁਸੀਂ ਕਿਹਾ ਵੀ ਬਹੁਤ ਸਾਰੇ ਮੁੱਦੇ ਆ ਜਲੰਧਰ ਦੇ ਵੀ, ਪਰ ਜਲੰਧਰ 'ਚ ਜਿਹੜਾ ਚੰਨੀ ਹੋਰੀ ਆ, ਹਾਲਾਂਕਿ ਸਵਾਲ ਹੋਰ ਤਰੀਕੇ ਨਾਲ ਪੁੱਛਿਆ ਗਿਆ, ਉਹਨਾਂ ਵੱਲੋਂ ਇਹ ਆ ਵੀ ਸਭ ਤੋਂ ਵੱਡਾ ਮੁੱਦਾ ਹੀ ਉਹ ਬਣਾ ਰਹੇ, ਜੋ ਉਹ ਦਲ ਬਦਲੀ ਨੂੰ ਬਣਾ ਰਹੇ, ਤੇ ਉੱਤੇ ਨੰਬਰ 1 ਤੇ ਅਟੈਕ ਤੁਹਾਡੇ ਤੇ ਆ ਵੀ ਤੁਸੀਂ ਬਹੁਤ ਕੁਇਕਲੀ ਪਾਰਟੀਆਂ ਚੇਂਜ ਕੀਤੀ।
ਦੇਖੋ, ਦਲ ਬਦਲੀ ਕੋਈ ਮੁੱਦਾ ਦਲ ਬਦਲੀ ਦਾ ਕੋਈ ਮੁੱਦਾ ਨਹੀਂ ਹੈ ਜਲੰਧਰ ਦੇ ਵਿੱਚ।
ਮਤਲਬ ਉਹਨੂੰ ਤੁਸੀਂ ਜਸਟੀਫਾਈ ਕਿੱਦਾਂ ਕਰਦੇ ਹੋ?
ਜਲੰਧਰ ਦੇ ਲੋਕਾਂ ਨੂੰ ਡਿਵੈਲਪਮੈਂਟ ਚਾਹੀਦੀ ਹੈ, ਜਲੰਧਰ ਦੇ ਲੋਕਾਂ ਨੂੰ ਚੰਗਾ ਲਾਅ ਐਂਡ ਆਰਡਰ ਚਾਹੀਦਾ ਹੈ, ਜਲੰਧਰ ਦੇ ਲੋਕ ਕੇਂਦਰ ਦੇ ਨਾਲ ਮੁਤੱਲਕ ਉਹ ਫੈਸਿਲਿਟੀਆਂ ਇੱਥੇ ਚਾਹੀਦੀਆਂ। ਜਲੰਧਰ ਦੇ ਲੋਕਾਂ ਨੂੰ ਏਅਰਪੋਰਟ ਚਾਹੀਦਾ ਹੈ, ਉਹਦੀ ਕਨੈਕਟੀਵਿਟੀ ਵਧੀਆ ਹੋਵੇ, ਇੰਟਰਨੈਸ਼ਨਲ ਏਅਰਪੋਰਟ ਬਣੇ, ਜਲੰਧਰ ਦੇ ਵਿੱਚ ਨਵੇਂ ਫਲਾਈਓਵਰਸ ਬਣਨ। ਜਲੰਧਰ ਦੇ ਵਿੱਚ ਜਿਹੜਾ ਸਮਾਰਟ ਸਿਟੀ ਦਾ ਪੈਸਾ ਕੇਂਦਰ ਵੱਲੋਂ ਆਇਆ ਸੀ, ਉਸ ਸਮਾਰਟ ਸਿਟੀ ਦੇ ਪੈਸੇ ਦੀ ਜਿਸ ਤਰੀਕੇ ਨਾਲ ਦੁਰਵਰਤੋਂ ਹੋਈ ਹੈ, ਇੱਕ ਤਾਂ ਉਹਦੀ ਇਨਕੁਆਇਰੀ ਹੋਣੀ ਬੜੀ ਜ਼ਰੂਰੀ ਹੈ। ਮੁੜ ਦੁਬਾਰਾ ਉਸੇ ਸਮਾਰਟ ਸਿਟੀ ਪ੍ਰੋਜੈਕਟ ਦੇ ਅਧੀਨ ਜਲੰਧਰ ਦਾ ਚੌਪੱਖੀ ਵਿਕਾਸ ਹੋਵੇ, ਅੱਜ ਜਲੰਧਰ ਦੇ ਲੋਕ ਇਹ ਚਾਹੁੰਦੇ ਆ।
ਇੱਕ ਜਿਹੜਾ ਪ੍ਰਾਈਮ ਮਿਨਿਸਟਰ ਸਾਹਿਬ ਨੇ ਦੋ ਵੱਡੇ ਉਦਯੋਗਪਤੀਆਂ ਦਾ ਨਾਂ ਲੈ ਕੇ ਅਟੈਕ ਕੀਤਾ ਵੀ ਉਹਨਾਂ ਵੱਲੋਂ ਬਲੈਕ ਮਨੀ ਕਾਂਗਰਸ ਨੂੰ ਜਾ ਰਹੀ ਹੈ, ਉਹਨੂੰ ਤੁਸੀਂ ਜਲੰਧਰ 'ਚ ਵੀ ਇਸ਼ੂ ਬਣਾਓਗੇ?
ਦੇਖੋ, ਗੱਲ ਹੈ ਕਿ ਜਿਹੜੀ ਬਲੈਕ ਮਨੀ ਦੀ ਗੱਲ ਹੈ, ਕਾਂਗਰਸ ਦੇ ਬਹੁਤ ਸਾਰੇ ਲੀਡਰ ਹੈ ਜਿਹੜੇ ਅੱਜ ਇਸ ਕਰਕੇ ਬੈਕ ਫੁੱਟ ਦੇ ਉੱਤੇ ਹੈ, ਕੰਮ ਨਹੀਂ ਕਰ ਰਹੇ, ਕਿਉਂਕਿ ਉਹਨਾਂ ਨੂੰ ਡਰ ਹੈ ਕਿ ਅਗਰ ਉਹ ਖੁੱਲ੍ਹ ਕੇ ਸਾਹਮਣੇ ਆਏ ਤਾਂ ਜਿਹੜਾ ਉਹਨਾਂ ਦਾ ਕਾਲਾ ਧਨ ਹੈ ਉਹ ਸਾਰਾ ਉਜਾਗਰ ਹੋ ਜਾਊਗਾ। ਅੱਜ ਕਾਂਗਰਸ ਪੂਰੇ ਦੇਸ਼ ਦੇ ਵਿੱਚ ਹੈ ਜਿਹੜੀ ਡੈੱਡ ਨਜ਼ਰ ਆ ਰਹੀ ਹੈ।
ਨਹੀਂ, ਇਹਦਾ ਮਤਲਬ ਡਰੇ ਹੋਏ ਆ।
ਚੰਨੀ ਜੀ ਨੇ ਕੱਲ੍ਹ ਇਹ ਕਿਹਾ ਕਿ ਤੁਹਾਨੂੰ ਬੀਜੇਪੀ ਆਰਮ ਟਵਿਸਟ ਕਰਕੇ ਲੈ ਕੇ ਗਈ ਹੈ, ਕਿਉਂਕਿ ਤੁਹਾਡਾ ਤੇ ਅੰਗੁਰਾਲ ਜੀ ਦੇ ਉੱਪਰ ਉਹਨੇ ਐਲੀਗੇਸ਼ਨ ਲਗਾਇਆ ਕਿ ਡਰੱਗਸ, ਦੜਾ ਸੱਟਾ ਤੁਸੀਂ ਲੋਕ ਪ੍ਰਮੋਟ ਕਰਦੇ ਸੀ।
ਕਹਿ ਰਹੇ, ਕਹਿੰਦੇ ਤੁਹਾਡੇ ਕੱਚੇ ਚਿੱਠੇ ਕੇਂਦਰ ਕੋਲ ਆ ਗਏ ਸੀ ਔਰ ਕੇਂਦਰ ਨੇ ਤੁਹਾਨੂੰ ਡਰਾ ਕੇ ਮਤਲਬ ਆਪਣੀ ਪਾਰਟੀ ਵਿੱਚ ਸ਼ਾਮਲ ਕਰਾਇਆ।
ਕੋਈ ਅਗਰ ਉਹਨਾਂ ਕੋਲ, ਚੰਨੀ ਸਾਹਿਬ ਕੋਲ ਕੋਈ ਇਹੋ ਜਿਹਾ ਪ੍ਰੂਫ ਹੈ, ਕਿਉਂਕਿ ਅਗਰ ਅਸੀਂ ਕੋਈ ਗਲਤ ਕੰਮ ਕੀਤਾ ਤਾਂ ਮੇਰੇ ਉੱਤੇ ਜਾਂ ਅੰਗੁਰਾਲ ਦੇ ਉੱਤੇ ਕਾਰਵਾਈ ਕੇਂਦਰ ਨੇ ਨਹੀਂ ਕਰਨੀ, ਉਹ ਕਾਰਵਾਈ ਹੈ ਜਿਹੜੀ ਪੰਜਾਬ ਪੁਲਿਸ ਨੇ ਕਰਨੀ ਹੈ। ਭਗਵੰਤ ਮਾਨ ਕੋਲ ਪੁਲਿਸ ਹੈ, ਸਾਰਾ ਕੁਝ ਇਹਨਾਂ ਕੋਲ ਹੈ, ਵਿਜੀਲੈਂਸ ਇਹਨਾਂ ਕੋਲ ਹੈ। ਅਸੀਂ ਤਾਂ ਤਿਆਰ ਬੈਠੇ ਜਦੋਂ ਮਰਜ਼ੀ, ਅਗਰ ਕੁਝ ਲੱਗਦਾ ਕਿ ਅਸੀਂ ਕੋਈ ਗਲਤ ਕੀਤਾ ਤਾਂ ਜਿਹੜੀ ਮਰਜ਼ੀ ਕਾਰਵਾਈ ਕਰ ਸਕਦੇ ਹਾਂ।
ਇਨ ਅਦਰ ਵਰਡਸ, ਐਲੀਗੇਸ਼ਨ ਉਹੋ ਜਿਹਾ ਹੈ ਜਿਹੜਾ ਤੁਸੀਂ ਕਹਿ ਕੇ ਹਟੇ ਆ ਵੀ ਡਰਦੇ ਬੈਠੇ ਆ ਕਾਂਗਰਸ ਵਾਲੇ।
ਬਲੈਂਕਟ ਮੇਲ ਅਪਲਾਈ ਕੀਤੀ ਸ਼ੀਤਲ ਜੀ ਨੇ, ਜੇ ਤੁਹਾਨੂੰ ਉਹਦਾ ਥ੍ਰੈਟ ਹੈ ਫਿਰ ਤੁਸੀਂ ਵੀ ਅਪਲਾਈ ਕਰੋਗੇ?
ਮੈਨੂੰ ਕਿਸੇ ਤਰ੍ਹਾਂ ਦਾ ਕੋਈ ਥ੍ਰੈਟ ਨਹੀਂ ਹੈ, ਮੈਨੂੰ ਕੋਈ ਡਰ ਨਹੀਂ ਹੈ, ਕੋਈ ਮੇਰੇ ਤੇ ਉੱਤੇ ਪੁਲਿਸ ਦਾ ਕੇਸ ਨਹੀਂ ਹੈ। ਮੇਰਾ ਕਰੈਕਟਰ ਬਿਲਕੁਲ ਸਾਫ਼ ਹੈ ਔਰ ਮੈਨੂੰ ਕਿਸੇ ਦੀ ਧਮਕੀ ਦਾ, ਕਿਸੇ ਦੀ ਗੱਲ ਦਾ ਕੋਈ ਡਰ ਨਹੀਂ ਹੈ।
ਪਰ ਤੁਸੀਂ ਇਸ ਗੱਲ ਨੂੰ ਮੰਨਦੇ ਹੋ ਕਿ ਤੁਹਾਡੇ ਜਲੰਧਰ ਵੈਸਟ ਦੇ ਵਿੱਚ ਬਹੁਤ ਜ਼ਿਆਦਾ ਦੜਾ ਸੱਟੇ ਦੀਆਂ ਦੁਕਾਨਾਂ ਖੁੱਲ੍ਹੀਆਂ ਹੋਈਆਂ, 132 ਦਾ ਨੰਬਰ ਆਉਂਦਾ ਹੈ?
ਦੇਖੋ, ਗੱਲ ਹੈ ਕਿ ਇਹਦਾ ਜਵਾਬ ਜਿਹੜੀ ਅੱਜ ਦੀ ਮੌਜੂਦਾ ਸਰਕਾਰ ਨੂੰ ਦੇਣਾ ਚਾਹੀਦਾ ਹੈ। ਅਗਰ ਖੁੱਲੀਆਂ
ਪਿਛਲੇ ਮਹੀਨੇ ਤੱਕ ਤੁਸੀਂ ਵੀ ਉਹਦਾ ਪਾਰਟ ਸੀ।
ਤਾਂ ਲਾਅ ਐਂਡ ਆਰਡਰ ਹੈ ਜਿਹੜਾ ਅੱਜ ਭਗਵੰਤ ਮਾਨ ਸਾਹਿਬ ਦੇ ਹੱਥ 'ਚ ਹੈ। ਬੰਦ ਕਰਵਾਉਣ, ਨਸ਼ੇ ਦੇ ਅੱਡੇ ਬੰਦ ਕਰਾਉਣ, ਸਾਰਾ ਕੁਝ ਬੰਦ ਕਰਨ। ਅੱਜ ਪਾਰਟੀ ਛੱਡਣ ਦਾ ਸਾਰਿਆਂ ਨਾਲੋਂ ਵੱਡਾ ਮਸਲਾ ਜਿਹੜਾ ਇਹੀ ਸੀਗਾ ਕਿ ਜਲੰਧਰ ਦੇ ਵਿੱਚ ਨਾ ਡਿਵੈਲਪਮੈਂਟ ਔਰ ਨਾ ਹੀ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਹੈ।
ਪਰ ਆਪਾਂ